ਤੇਜ਼ ਗੇਂਦਬਾਜ਼ mohammed siraj ਜੋ ਇੰਗਲੈਂਡ ਵਿਰੁੱਧ ਫੈਸਲਾਕੁਨ ਪੰਜਵੇਂ ਟੈਸਟ ਵਿੱਚ ਭਾਰਤ ਦੀ ਜਿੱਤ ਦੇ ਨਿਰਮਾਤਾ ਨੇ। ਉਹਨਾਂ ਨੇ ਕਿਹਾ, ਉਹਨਾਂ ਨੂੰ ਹਮੇਸ਼ਾ ਯਕੀਨ ਸੀ ਕਿ ਉਹ ਕਿਸੇ ਵੀ ਸਥਿਤੀ ਤੋਂ ਟੀਮ ਲਈ ਮੈਚ ਜਿੱਤ ਸਕਦੇ ਨੇ। ਉਹਨਾਂ ਨੇ ਅਜਿਹਾ ਹੀ ਕੀਤਾ। ਇੰਗਲੈਂਡ ਨੂੰ ਮੈਚ ਅਤੇ ਲੜੀ ਜਿੱਤਣ ਲਈ ਆਖਰੀ ਦਿਨ 35 ਦੌੜਾਂ ਦੀ ਲੋੜ ਸੀ ਅਤੇ ਭਾਰਤ ਨੂੰ 4 ਵਿਕਟਾਂ ਦੀ ਲੋੜ ਸੀ। ਇਸ ਮੈਚ ਵਿੱਚ ਇੰਗਲੈਂਡ 2-1 ਦੇ ਨਾਲ ਅੱਗੇ ਸੀ। ਜਿੱਤ ਲਈ ਓਵਲ ਦੇ ਮੈਦਾਨ ਤੇ ਰਿਕਾਰਡ 374 ਦੌੜਾਂ ਦਾ ਪਿੱਛਾ ਕਰਦੇ ਹੋਏ ਇੰਗਲੈਂਡ ਨੇ ਐਤਵਾਰ ਨੂੰ ਚੌਥੇ ਦਿਨ ਦੇ ਅੰਤ ਤੱਕ 6 ਵਿਕਟਾਂ ਤੇ 339 ਦੌੜਾਂ ਬਣਾ ਲਈਆਂ ਸਨ। ਸਿਰਾਜ ਨੇ ਆਖਰੀ 4 ਵਿਕਟਾਂ ਵਿੱਚੋਂ 3 ਲੈ ਕੇ ਭਾਰਤ ਨੂੰ 6 ਦੌੜਾਂ ਨਾਲ ਇੱਕ ਅਦਭੁਤ ਜਿੱਤ ਦਿਵਾਈ ਹੈ। ਉਹਨਾਂ ਨੇ ਦੂਜੀ ਪਾਰੀ ਵਿੱਚ 30.1 ਓਵਰ ਦੇ ਵਿੱਚ 104 ਦੌੜਾਂ ਦੇ ਕੇ 5 ਵਿਕਟਾਂ ਲਈਆਂ। ਉਹਨਾਂ ਨੇ ਮੈਚ ਤੋਂ ਬਾਅਦ ਕਿਹਾ, ਮੈਂ ਹਮੇਸ਼ਾ ਵਿਸ਼ਵਾਸ ਕਰਦਾ ਸੀ ਕਿ ਮੈਂ ਭਾਰਤ ਨੂੰ ਕਿਸੇ ਵੀ ਸਥਿਤੀ ਤੋਂ ਜਿੱਤ ਦਿਵਾ ਸਕਦਾ ਤੇ ਮੈਂ ਸਵੇਰੇ ਅਜਿਹਾ ਹੀ ਕੀਤਾ। ਹੈਦਰਾਬਾਦ ਦੇ ਇਸ ਤੇਜ਼ ਗੇਂਦਬਾਜ਼ ਨੇ ਕਿਹਾ, ਮੇਰੀ ਇੱਕੋ ਇੱਕ ਰਣਨੀਤੀ ਗੇਂਦ ਨੂੰ ਸਹੀ ਜਗ੍ਹਾ ਤੇ ਸੁੱਟਣਾ ਸੀ। ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਵਿਕਟਾਂ ਲਈਆਂ ਜਾਂਦੀਆਂ ਹਨ ਤੇ ਦੌੜਾਂ ਗੁਆ ਦਿੱਤੀਆਂ ਜਾਂਦੀਆਂ ਨੇ। ਚੌਥੇ ਦਿਨ ਸੈਂਕੜਾ ਬਣਾਉਣ ਵਾਲੇ ਹੈਰੀ ਬਰੂਕ ਦੇ ਕੈਚ ਛੱਡਣ ਬਾਰੇ ਉਹਨਾਂ ਨੇ ਕਿਹਾ ਕਿ ਮੈਂ ਜਦੋਂ ਗੇਂਦ ਫੜੀ ਤਾਂ ਮੈਂ ਨਹੀਂ ਸੋਚਿਆ ਸੀ ਕਿ ਸੀਮਾ ਰੇਖਾ ਨੂੰ ਛੂੰਗਾ। ਇਹ ਮੈਚ ਬਦਲਣ ਵਾਲਾ ਪਲ ਸੀ। ਬਰੂਕ ਦੀ T20 ਸ਼ੈਲੀ ਵਿੱਚੋਂ ਬੱਲੇਬਾਜ਼ੀ ਕਰ ਰਿਹਾ ਸੀ। ਅਸੀਂ ਮੈਚ ਵਿੱਚ ਪਿੱਛੇ ਸੀ, ਪਰ ਰੱਬ ਦਾ ਸ਼ੁਕਰ ਹੈ। ਇੰਡੀਆ ਨੇ ਹਾਰਦਾ ਹੋਇਆ ਟੈਸਟ ਮੈਚ ਇੰਗਲੈਂਡ ਤੋਂ ਜਿੱਤ ਲਿਆ ਹੈ। ਇਹ ਸਾਰਿਆਂ ਵਾਸਤੇ ਮਾਣ ਦੀ ਗੱਲ ਹੈ। ਤੁਸੀਂ ਇਸ ਮੈਚ ਨੂੰ ਦੇਖ ਕੇ ਕੀ ਕਹਿੰਦੇ ਹੋ? ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਵਧਾਈਆਂ ਦੇ ਸਕਦੇ ਹੋ। ਰੇਡੀਓ ਸਾਂਝੀ ਆਵਾਜ਼ ਦੇ ਨਾਲ ਜੁੜੇ ਹੋਏ ਹੋ ਤੁਸੀਂ।